ਫਿਕਰ ਨਾ ਕਰੋ ਸਭ ਸਹੀ ਹੋ ਜਾਏਗਾ ਕਈ ਵਾਰ ਇਹ ਹੁੰਦਾ ਹੈ ਕਿ ਜਿੰਨਾ ਚੰਗਿਆਈ ਦੇ ਰਾਹ ਤੇ ਚੱਲਦਾ ਨਾ ਇਨਸਾਨ ਉਹਦੇ ਰਾਹ 'ਚ ਉਹਨੇ ਕੰਡੇ ਆਂਦੇ ਆ ਉਹਨੀਆਂ ਹੀ ਮੁਸ਼ਕਲਾਂ ਆਉਂਦੀਆਂ ਦੇਖੋ ਇਮਤਿਹਾਨ ਦੀ ਘੜੀ ਹੈ ਭਗਤੀ ਦੇ ਰਾਹ ਤੇ ਹਰ ਕੋਈ ਨਹੀਂ ਚੱਲ ਸਕਦਾ ਮਾਲਕ ਨੇ ਤੁਹਾਨੂੰ ਚੁਣਿਆ ਤੇ ਤੁਹਾਡੀ ਪ੍ਰੀਖਿਆ ਵੀ ਹੋਏਗੀ ਇਮਤਿਹਾਨ ਵੀ ਓਕੇ ਆਣਗੇ ਪਰ ਉਹ ਤੁਹਾਡੀ ਬਾਹ ਨਹੀਂ ਕਦੇ ਵੀ ਛੱਡੇਗਾ ਕਿਸੇ ਵੱਲ ਨਾ ਵੇਖੋ ਕਈ ਵਾਰੀ ਅੰਦਰੋਂ ਹੀ ਬੰਦਾ ਸੋਚਦਾ ਰਹਿੰਦਾ ਕਿ ਦੁਨੀਆਂ ਦੇ ਨਾ ਮਾੜਾ ਕਰਦੀ ਇਹਨੇ ਗਲਤ ਕੰਮ ਅੱਜਕੱਲ੍ਹ ਇਹਦੇ ਕਿ ਕਿਸੇ ਨੇ ਧੋਖਾ ਦੇਂਦੇ ਕਿਸੇ ਦਾ ਦਿਲ ਦੁਖਾਉਂਦੇ ਹੋ ਫੇਰ ਵੀ ਅੱਗੇ ਨਿਕਲੀ ਜਾਂਦੇ ਚਿੰਤਾ ਨਾ ਕਰਿਆ ਕਰੋ ਬਿਲਕੁਲ ਵੀ ਇੱਥੇ ਹੀ ਹਿਸਾਬ ਹੈ ਉਹਦੀ ਕਚਹਿਰੀ ਜੇ ਇਨਸਾਫ ਇੱਕ ਨਾ ਇੱਕ ਦਿਨ ਜ਼ਰੂਰ ਹੁੰਦਾ ਤੇ ਤੁਸੀਂ ਚੰਗੇ ਹੋ ਚੰਗੇ ਕੰਮ ਕਰ ਰਹੇ ਹੋ ਕਿਸੇ ਦਾ ਮਾੜਾ ਨਹੀਂ ਕਰ ਰਹੇ ਕਿਸੇ ਦਾ ਹੱਕ ਨਹੀਂ ਖਾ ਰਹੇ ਕਿਸੇ ਦਾ ਦਿਲ ਨਹੀਂ ਦੁਖਾ ਰਹੇ ਤੁਸੀਂ ਤੇ ਮਾਲਕ ਫਿਰ ਤੁਹਾਡਾ ਨਾਲ ਗਲਤ ਕਿਵੇਂ ਹੋਣ ਦੇ ਸਕਦਾ ਸਮੇਂ ਦੀ ਗੱਲ ਹੈ ਸਿਰਫ ਵਕਤ ਦੀ ਗੱਲ ਹੈ ਵਕਤ ਦੇਖਣਾ ਵੀ ਗੁਜ਼ਰ ਹੀ ਜਾਣਾ ਇਹਨੇ ਤੁਹਾਨੂੰ ਮਜ਼ਬੂਤ ਹੀ ਨਾ ਬਣਾਦਣਾ ਨਾ ਇਸ ਵਕਤ ਨੇ ਕਿ ਤੁਹਾਨੂੰ ਕੋਈ ਚੀਜ਼ ਤੋੜ ਨਹੀਂ ਪਾਏਗੀ ਫਿਰ ਤੁਹਾਨੂੰ ਕੋਈ ਹਾਲਾਤ ਨਹੀਂ ਤੋੜ ਪਾਣਗੇ ਕੋਈ ਸਮਾਂ ਨਹੀਂ ਐਸਾ ਆ ਸਕਦਾ ਤੁਹਾਡੀ ਜ਼ਿੰਦਗੀ 'ਚ ਜਿਹੜਾ ਤੁਹਾਨੂੰ ਤੋੜ ਕੇ ਦਿਖਾ ਦੇਗਾ ਪਰਮਾਤਮਾ ਨੇ ਤੁਹਾਡੇ ਹਮੇਸ਼ਾ ਅੰਗ ਸੰਗ ਰਹਿਣਾ ਕੋਈ ਗੱਲ ਨਹੀਂ ਦੇਖਣਾ ਸਭ ਕੁਝ ਠੀਕ ਹੋ ਜਾਏਗਾ ਆਪਣੇ ਆਪ ਨੂੰ ਮਜ਼ਬੂਤ ਨਾ ਬਣਾ ਲੈਣਾ ਕਿ ਜ਼ਿੰਦਗੀ 'ਚ ਕੋਈ ਵੀ ਰਾਹ ਚੱਲਿਓ ਦੁਨੀਆ ਕੰਡੇ ਵੀ ਵਛਾਂਦੀ ਹੋਏਗੀ ਨਾ ਤੁਹਾਨੂੰ ਫਰਕ ਹੀ ਨਾ ਪਵੇ ਤੇ ਮਾਲਕ ਨੇ ਦੇਖਣਾ ਉਹ ਕੰਡਿਆਂ ਨੂੰ ਵੀ ਐਸੇ ਫੁੱਲਾਂ 'ਚ ਬਣਾ ਦੇਣਾ ਕਿ ਸਾਰਾ ਰਸਤਾ ਆਪਣੇ ਸਾਫ਼ ਹੋ ਜਾਣਾ ਜਦੋਂ ਆਪਣੇ ਹੱਥੀ ਚ ਲਾ ਕੇ ਤੁਹਾਨੂੰ ਲੈ ਕੇ ਜਾ ਰਿਹਾ ਨਾ ਤੇ ਫੇਰ ਨਾ ਪ੍ਰਵਾਹ ਕਰਿਆ ਕਰੋ ਰਸਤਿਆਂ ਦੀ ਸਾਰੇ ਰਸਤੇ ਚ ਫੁੱਲੀ ਫੁੱਲ ਵਿਛਾ ਦੇਣ ਨੇ ਤੁਹਾਡੇ